ਪੰਜਾਬ ਸਰਕਾਰ ਵੱਲੋਂ ਆਏ ਦਿਨ ਕਾਰਪੋਰੇਟ ਘਰਾਣਿਆਂ ਨੂੰ ਉਪਜਾਊ ਜ਼ਮੀਨਾਂ ਨੂੰ ਧੜੇ-ਧੜ ਵੇਚਿਆ ਜਾ ਰਿਹਾ ਹੈ, ਜਿਸ ਨਾਲ ਪੰਜਾਬ ਬੰਜਰ ਹੋਣ ਦੀ ਕਗਾਰ ਤੇ ਹੈ। ਕਾਰਪੋਰੇਟ ਘਰਾਣੇ ਵੱਡੇ-ਵੱਡੇ ਮਾਲ ਬਣਾਉਣ ਲਈ ਜ਼ਮੀਨਾਂ ਵਿੱਚ ਲੱਗੇ ਫਲਦਾਰ ਦਰੱਖਤਾਂ ਨੂੰ ਬੇਖੌਫ ਹੋ ਕੇ ਸਰਕਾਰ ਦੀ ਸ਼ਹਿ ਤੇ ਸ਼ਰੇਆਮ ਕੱਟਣ ਦੀ ਤਿਆਰੀ ਕਰ ਰਹੇ ਹਨ। ਇਸ ਦੇ ਵਿਰੋਧ ਵਿੱਚ ਬੇਜ਼ੁਬਾਨ ਦਰੱਖਤਾਂ ਦੀ ਆਵਾਜ਼ ਚੁੱਕਣ ਲਈ ਅੱਜ ਮੋਹਾਲੀ ਫੇਜ਼ 7 ਦੀਆਂ ਲਾਈਟਾਂ ਤੇ ਨਿਰਧਾਰਿਤ ਚੱਲ ਰਹੇ ਐਸਸੀ ਬੀਸੀ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਆਗੂਆਂ ਨੇ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਵਾਤਾਵਰਣ ਪ੍ਰੇਮੀਆਂ ਤੋਂ ਇਲਾਵਾ ਵੱਖ-ਵੱਖ ਜਥੇਬੰਦੀਆਂ ਨੇ ਵਿਸ਼ੇਸ਼ ਤੌਰ ਤੇ ਭਾਗ ਲਿਆ। ਪ੍ਰੈਸ ਕਾਨਫਰੰਸ ਵਿੱਚ ਆਗੂਆਂ ਨੇ ਬਣ ਰਹੇ ਫਲੈਕਸ ਮਾਲ ਦੇ ਮਾਲਕਾਂ ਵੱਲੋਂ ਦਰੱਖਤਾਂ ਨੂੰ ਆਪਣੇ ਦਾਇਰੇ ਵਿੱਚ ਲੈ ਕੇ ਕੀਤੀ ਜਾ ਰਹੀ ਚਾਰ ਦੀਵਾਰੀ ਦਾ ਵਿਰੋਧ ਕੀਤਾ ਤੇ ਸਰਕਾਰ ਦਾ ਜੰਮ ਕੇ ਪਿੱਟ ਸਿਆਪਾ ਕੀਤਾ। ਪ੍ਰੈਸ ਨਾਲ ਗੱਲਬਾਤ ਕਰਦੇ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਪੰਜਾਬ ਸਰਕਾਰ ਕੇਵਲ ਤੇ ਕੇਵਲ ਰੁਪਈਏ ਇਕੱਠੇ ਕਰਨ ਲੱਗੀ ਹੋਈ ਹੈ, ਉਸ ਨੂੰ ਪੰਜਾਬ ਦੇ ਵਾਤਾਵਰਣ ਦੀ ਕੋਈ ਪਰਵਾਹ ਨਹੀਂ। ਇਸੇ ਕਰਕੇ ਹੀ ਮੋਹਾਲੀ ਦੀ ਹਰਿਆਲੀ ਨੂੰ ਵਾਢਾ ਲਗਾ ਕੇ ਮੋਹਾਲੀ ਵਾਸੀਆਂ ਦਾ ਜਿਉਣਾ ਹਰਾਮ ਕਰ ਰਹੀ ਹੈ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜੇ ਉਸ ਨੇ ਅਜਿਹੀਆਂ ਕੋਝੀਆਂ ਹਰਕਤਾਂ ਬੰਦ ਨਾ ਕੀਤੀਆਂ ਤਾਂ ਆਉਣ ਵਾਲੇ ਦਿਨਾਂ ਵਿੱਚ ਨਿਹੰਗ ਸਿੰਘ ਜਥੇਬੰਦੀਆਂ, ਕਿਸਾਨ ਯੂਨੀਅਨ, ਮੁਲਾਜ਼ਮ ਯੂਨੀਅਨ, ਐਸਸੀ ਬੀਸੀ ਮੋਰਚੇ ਆਦਿ ਸਾਰੀਆਂ ਜਥੇਬੰਦੀਆਂ ਨੂੰ ਲੈ ਕੇ ਵਾਤਾਵਰਣ ਪ੍ਰੇਮੀਆਂ ਦੇ ਸਹਿਯੋਗ ਨਾਲ ਸੂਬਾ ਪੱਧਰੀ ਸੰਘਰਸ਼ ਵਿੱਢਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਾਰੀ ਪ੍ਰੈਸ ਨੂੰ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਸਰਕਾਰਾਂ ਤੱਕ ਤੇ ਘਰੇ ਬੈਠੇ ਸਾਡੇ ਵਾਤਾਵਰਨ ਪ੍ਰੇਮੀ ਉਹਨਾਂ ਤੱਕ ਸਾਡੀ ਅੱਜ ਦੀ ਆਵਾਜ਼, ਜਿਹੜਾ ਸਾਡਾ ਅੱਜ ਦਾ ਵਿਸ਼ਾ ਹੈ, ਉਹਨੂੰ ਬਚਾਉਣਾ। ਤੇ ਸਾਡੇ ਕੋਲ ਨਿਹੰਗ ਜਥੇਬੰਦੀਆਂ, ਬਾਬਾ ਜੀ, ਜਥੇਦਾਰ ਜੀ, ਇਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਰਹੇ ਤੇ ਸਾਡੇ ਸਫਾਈ ਸੇਵਕ ਨਗਰ ਨਿਗਮ ਮੋਹਾਲੀ ਵੱਲੋਂ ਵੀ ਯੂਨੀਅਨ ਆਈ ਵੀ ਹੈ, ਹੋਰ ਵੀ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਸਾਡੇ ਅੱਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਵੱਲੋਂ ਵੀ। ਤੇ ਅੱਜ ਦਾ ਜਿਹੜਾ ਸਾਡਾ ਸਬਜੈਕਟ ਹੈ, ਵਿਸ਼ਾ ਹੈ, ਮੇਨ ਮੁੱਦਾ ਹੈ ਬਈ ਬਹੁਤ ਵੱਡ ਵੱਡੀਆਂ ਸਰਕਾਰਾਂ ਐਡ ਦਿੰਦੀਆਂ ਨੇ, ਰੁੱਖ ਬਚਾਓ ਤੇ ਕੁੱਖ ਬਚਾਓ। ਜੇ ਦੋਨੇ ਚੀਜ਼ਾਂ ਬਚਾ ਲਈਆਂ ਤਾਂ ਸਭ ਜਿਹੜਾ ਹੈਗਾ ਪ੍ਰਫੁੱਲਤ ਹੋਊਗਾ, ਜਹਾਨ ਚੱਲਦਾ ਰਹੂਗਾ। ਪਰ ਜਿਹੜੀਆਂ ਰੁੱਖਾਂ ਦੀ ਗੱਲ ਕਰਦੇ ਹਾਂ, ਮੈਂ ਤੁਹਾਡੇ ਰਾਹੀਂ ਮਾਨਯੋਗ ਸਾਡੇ ਸੰਤ ਸਿੰਚੇਵਾਲ ਜੀ ਹੈ, ਉਹਨਾਂ ਨੇ ਬਹੁਤ ਵੱਡੀ ਆਵਾਜ਼ ਪੰਜਾਬ 'ਚ ਚੱਕੀ ਤੇ ਪੰਜਾਬ 'ਚ ਬਹੁਤ ਕੰਮ ਵੀ ਕੀਤਾ, ਪਰ ਉਹਨਾਂ ਦਾ ਧੰਨਵਾਦ। ਪਰ ਅੱਜ ਉਹ ਜਿਹੜਾ ਸੀਟ ਤੇ, ਰਾਜ ਸਭਾ ਦੀ ਸੀਟ ਤੇ ਬੈਠ ਕੇ ਸ਼ਾਇਦ ਉਹ ਭੁੱਲ ਗਏ ਇਸ ਵਾਤਾਵਰਨ ਵਾਸਤੇ। ਜਿਹੜੇ ਅੱਜ ਤੁਸੀਂ ਦੇਖ ਰਹੇ ਹੋ ਸਾਹਮਣੇ ਦਰਖਤ ਹੈਗੇ, ਫੇਸ 8 ਦੀਆਂ 7 ਦੀਆਂ ਲਾਈਟਾਂ ਕੋਲੇ ਦਰਖਤ ਹੈ ਬਹੁਤ ਵੱਡੇ। ਜਿਹੜੇ ਦਰਖਤ ਨੇ ਇਹ ਤਕਰੀਬਨ ਪਿਛਲੇ ਖਬਨੀ 50 ਸਾਲ ਪੁਰਾਣੇ ਨੇ, ਅੰਬ ਖਬਨੀ 100 ਸਾਲ ਪੁਰਾਣੇ ਨੇ। ਸਭ ਤੋਂ ਪਹਿਲਾਂ ਸਾਡੇ ਜਿਹੜੇ ਕੁੰਭੜੇ ਪਿੰਡ ਦੀ ਇਹ ਜ਼ਮੀਨ ਹੈ, 1980 'ਚ ਐਕਵਾਇਰ ਹੁੰਦੀ ਹੈ, 75 ਤੋਂ 80 ਤੇ ਲੈ ਕੇ ਜਦੋਂ ਤਕਰੀਬਨ 20,000 ਰੁਪਏ ਏਕੜ ਵਿਕੀ ਸੀ। ਅੱਜ ਇਸ ਜ਼ਮੀਨ ਨੂੰ ਵਿਹਲੀ ਪਈ ਨੂੰ 45 ਸਾਲ ਹੋ ਗਏ, ਜਿਹੜੀ ਪੁੱਡਾ ਗਮਾਡਾ ਨੇ, ਸਰਕਾਰ ਨੇ ਖਰੀਦੀ ਹੈ। ਸਰਕਾਰਾਂ ਆਈਆਂ, ਸਭ ਕੁਝ ਹੋਇਆ। ਅਕਾਲੀਆਂ ਦੇ ਸਮੇਂ ਬਹੁਤ ਜਿਹੜੇ ਹੈ ਦਰਖਤ ਵੱਢੇ ਗਏ। ਕਾਂਗਰਸ ਸਰਕਾਰ ਨੇ ਫਿਰ ਪ੍ਰਾਪਰਟੀਆਂ ਵੇਚਣੀਆਂ ਸ਼ੁਰੂ ਕਰੀਆਂ। ਉਹੀ ਲੀਹ ਤੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਬਹੁਤ ਸਾਰੇ ਜਿਹੜੇ ਰੁੱਖ ਹੈ ਕੱਟਣ ਨੂੰ ਤਿਆਰ ਹੋਏ ਪਏ ਹੈ।
ਤੇ ਜਿਹੜੀਆਂ ਸਾਡੀਆਂ ਵਿਦੇਸ਼ੀ ਕੰਪਨੀਆਂ, ਬਾਹਰ ਦੀਆਂ ਕੰਪਨੀਆਂ, ਧਨਾਢ ਲੋਕ ਨੇ, ਉਹ ਆਪਣੇ ਪੈਸੇ ਨਾਲ ਕੇ ਖਰੀਦ ਕੇ, ਆਕਸ਼ਨ ਖਰੀਦ ਕੇ ਇਹ ਜਿਹੜੇ ਬੇਜ਼ਬਾਨ ਦਰਖਤ, ਜਿਹੜੇ ਬੋਲ ਨਹੀਂ ਸਕਦੇ, ਕਹਿ ਨਹੀਂ ਸਕਦੇ, ਪਰ ਸਾਨੂੰ ਅੱਖਾਂ ਤੋਂ ਦਿਖ ਰਹੇ ਨੇ, ਇਹਨਾਂ ਨੂੰ ਕੱਟਣ ਦੀ ਤਿਆਰੀ ਹੋ ਰਹੀ ਹੈ। ਅਸੀਂ ਪਹਿਲਾਂ ਕੰਪਨੀ ਵਾਲਿਆਂ ਨੂੰ ਕਈ ਵਾਰੀ ਕਹਿ ਚੁੱਕੇ ਹਾਂ ਵੀ ਤੁਸੀਂ ਫੁੱਟਪਾਥ ਛੱਡ ਕੇ, ਇਹ ਦਰਖਤਾਂ ਨੂੰ ਛੱਡ ਕੇ ਤੁਸੀਂ ਆਪਣੀ ਜਿਹੜੀ ਵਾਲ ਬਾਉਂਡਰੀ ਕਰੋ ਤਾਂ ਕੁਛ ਕਰੋ, ਪਰ ਉਹ ਬਿਨਾਂ ਟਾਲ ਮਟੋਲ ਦੇ ਕੁਛ ਨਹੀਂ ਕਰਿਆ। ਅੱਜ ਜਦੋਂ ਇਹ ਕਵਰ ਕਰ ਲਏ, ਅੱਜ ਅਸੀਂ ਇੱਥੋਂ ਹਟਾਏ ਹਾਂ ਵੀ ਇਹ ਦਰਖਤਾਂ ਦਾ ਕਨਫਰਮ ਕਰੋ ਵੀ ਤੁਸੀਂ ਦਰਖਤਾਂ ਨੂੰ ਕਿਵੇਂ ਛੱਡਣਾ, ਕੀ ਕਰਨਾ। ਪਿੱਛੇ ਦੋ ਮਾਲ ਤੁਸੀਂ ਦੇਖਦੇ ਸਕਦੇ ਹੋ, ਇੱਕ 67 ਸੈਕਟਰ 'ਚ ਮਾਲ ਬਣਿਆ, ਇੱਕ ਪਿਛਲੇ ਦੁਸਹਿਰਾ ਗਰਾਊਂਡ ਸੀ ਉੱਥੇ ਬਣਿਆ, ਬਿਲਡਿੰਗ ਬਣੀ ਹੈ, ਉੱਥੋਂ ਸਾਰੇ ਦਰਖਤ ਜਿਹੜੇ ਦੋਨਾਂ ਪਾਸੋਂ ਕੱਟੇ ਗਏ। ਇਹ ਵੀ ਦਰਖਤ ਕੱਟਣ ਨੂੰ ਤਿਆਰ ਹੈ। ਉਸ ਵਿਸ਼ੇ ਤੇ ਅਸੀਂ ਵਾਤਾਵਰਨ ਪ੍ਰੇਮੀ ਸਾਡੇ ਪੰਜਾਬ 'ਚ ਬੈਠੇ ਹੋਣ, ਪੂਰੇ ਦੇਸ਼ 'ਚ ਬੈਠੇ ਹੋਣ, ਵਿਦੇਸ਼ਾਂ 'ਚ ਬੈਠੇ ਹੋਣ, ਉਹਨਾਂ ਦੇ ਧਿਆਨ 'ਚ ਤੁਹਾਡੇ ਰਾਹੀਂ ਲਿਆਉਣਾ ਚਾਹੁੰਦੇ ਹਾਂ ਕਿ ਜਾਗੋ, ਜੇ ਕੁੱਖ ਬਚਾਉਣੀ ਹੈ ਤੇ ਰੁੱਖ ਬਚਾਉਣਾ ਤਾਂ ਲੋਕੋ ਜਾਗੋ। ਇਹ ਦਰਖਤ ਹੈ ਜਿਹੜੇ ਬੇਜ਼ਬਾਨ, ਜਿਹੜੇ ਬੋਲ ਨਹੀਂ ਸਕਦੇ, ਸਾਡੀ ਹਰਿਆਵਲੀ ਲਈ, ਸਾਡੇ ਜੀਣੇ ਲਈ ਦਰਖਤ ਜ਼ਰੂਰੀ ਨੇ। ਇੱਕ ਪਾਸੇ ਸਾਡੇ ਲੋਕ ਜਿਹੜੇ ਪੌਦਿਆਂ ਦਾ ਲੰਗਰ ਵੀ ਲਾਉਂਦੇ ਆ ਕਈ ਵਾਰੀ ਵੀ ਪੌਦਿਆਂ ਦਾ ਲੰਗਰ ਲਾਓ ਜੀ ਪੌਦਿਆਂ, ਪਰ ਲੇਕਿਨ ਲੰਗਰ ਤਾਂ ਲਾ ਕੇ ਵੀਰੋ ਸਰ ਜੂਗਾ, ਜਿਹੜੇ ਪਲੇ ਹੋਏ ਦਰਖਤ ਨੇ, ਜਿਹੜੇ ਪ੍ਰਫੁੱਲਤ ਨੇ, ਜਿਹੜੇ ਸਾਨੂੰ ਸਾਹ ਦੇ ਰਹੇ ਨੇ ਸਾਨੂੰ ਜਿੰਦਾ ਰੱਖਣ ਲਈ, ਉਹਨਾਂ ਨੂੰ ਕੋਈ ਨਹੀਂ ਦੇਖਦਾ। ਪੌਦਿਆਂ ਦੇ ਦਰਖਤ ਜਿਹੜੇ ਲੰਗਰ ਲਾਉਂਦੇ, ਉਹ ਵੀਰਾਂ ਨੂੰ ਬੇਨਤੀ ਹੈ, ਇਹ 8 ਫੇਜ਼ ਦੀਆਂ ਲਾਈਟਾਂ ਕੋਲੇ 7 ਫੇਜ਼ 'ਚ ਆ ਕੇ ਤੁਸੀਂ 8 ਫੇਜ਼ 'ਚ ਇਹ ਪੌਦਿਆਂ ਨੂੰ ਬਚਾਉਣ ਲਈ ਹੰਭਲਾ ਮਾਰੋ। ਇੱਕ ਪਲੇਟਫਾਰਮ 'ਤੇ ਇਕੱਠੇ ਹੋ, ਸਾਰੀਆਂ ਹੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੇ ਵਾਤਾਵਰਨ ਪ੍ਰੇਮੀ ਹੈ ਉਹਨਾਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਸਹਿਯੋਗ ਦੇਵੋ, ਇਕੱਠੇ ਹੋ। ਅਸੀਂ ਉਹਨਾਂ ਦੇ ਪਿੱਛੇ ਲੱਗਣ ਨੂੰ ਤਿਆਰ ਹਾਂ ਤਾਂ ਕਿ ਹੰਭਲਾ ਮਾਰਿਆ ਜਾਏ, ਤਾਂ ਕਿ ਕੋਈ ਵੀ ਦਰਖਤ ਇੱਕ ਵੀ ਕੱਟਿਆ ਨਾ ਜਾਵੇ। ਲੋਕਾਂ ਨੂੰ ਜਿਹੜੀਆਂ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਨੇ, ਇਸੇ ਕਰਕੇ ਜਦੋਂ ਆਕਸੀਜਨ ਦੀ ਘਾਟ ਹੋ ਜਾਂਦੀ ਹੈ, ਦਰਖਤਾਂ ਦੀ ਘਾਟ ਹੋ ਜਾਂਦੀ ਹੈ, ਉਸ ਕਰਕੇ ਬਹੁਤ ਸਾਨੂੰ ਭਿਆਨਕ ਬਿਮਾਰੀਆਂ ਦਾ ਜਿਹੜਾ ਹੈ ਸਾਡੀ ਜਨਰੇਸ਼ਨ ਨੂੰ ਸਾਨੂੰ ਝੱਲਣਾ ਪੈਣਾ। ਇਹਨੂੰ ਦੇਖਦੇ ਹੋਏ ਤੁਹਾਡੇ ਰਾਹੀਂ ਇਹੀ ਬੇਨਤੀ ਕਰਦਾ ਤੇ ਰੁੱਖਾਂ ਨੂੰ ਬਚਾਉਣ ਲਈ ਤੁਸੀਂ ਅੱਗੇ ਆਵੋ ਵੀਰੋ, ਸਾਡਾ ਸਹਿਯੋਗ ਦਿਓ, ਇਕੱਠੇ ਹੋ, ਇਕੱਠਾ ਹੋ ਕੇ ਹੰਭਲਾ ਮਾਰੀਏ, ਇਹ ਧਨਾਢ ਲੋਕਾਂ ਨੂੰ ਭਜਾਈਏ ਤੇ ਸਰਕਾਰਾਂ ਸਪਸ਼ਟੀਕਰਨ ਦੇਣ ਵੀ ਇਹ ਦਰਖਤ ਕਿਵੇਂ ਬਚ ਸਕਦੇ ਆ, ਕਿਵੇਂ ਬਚਾਉਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪਾਂ 2 ਸਾਲ ਤੋਂ ਲੈ ਕੇ ਮੋਹਾਲੀ ਮੋਰਚੇ ਤੇ ਬੰਦੀ ਸਿੰਘਾਂ ਦਾ ਮੋਰਚਾ ਲੱਗਾ। ਉਸ ਮੋਰਚੇ ਤੇ ਡਟੀਆਂ ਬੈਠੀਆਂ ਲਾਡਲੀਆਂ ਫੌਜਾਂ, ਪੰਥ ਅਕਾਲੀ ਤਰਨਾ ਦਲ, ਜਥੇਬੰਦੀ ਬਾਬਾ ਤੱਕੜ ਸਿੰਘ। ਇਹ ਜਿਹੜਾ ਗਰਾਊਂਡ ਆ, ਗਰਾਊਂਡ ਦੇ ਵਿੱਚ ਗੁਰਮੁਖੋ ਪਿਆਰਿਓ ਆਪ ਵੇਖਿਆ ਬੜੇ ਤਰ੍ਹਾਂ ਤਰ੍ਹਾਂ ਦੇ ਵਧੀਆ ਰੁੱਖ ਲੱਗੇ ਹੋਏ ਹਨ। ਇਹ ਜੇ ਅੱਜ ਰੁੱਖਾਂ ਤੇ ਗੱਲਬਾਤ ਹੋ ਰਹੀ ਆ, ਇਹ ਰੁੱਖ ਬਹੁਤ ਚੰਗੇ ਹਨ, ਇਹਨਾਂ ਰੁੱਖਾਂ ਦਾ ਕੋਈ ਇਤਿਹਾਸ ਆ, ਇਹਨਾਂ ਦਾ ਕੋਈ ਮੁੱਢ ਆ। ਇਹ ਜਿਹੜੇ ਰੁੱਖਾਂ ਵੱਲੀ ਅੱਜ ਵੀ ਧਿਆਨ ਹੋ ਗਿਆ ਪੱਟਣ ਵੱਲੀ, ਇਹ ਰੁੱਖ ਜੇ ਭਾਈ ਕੁਰਮ ਨੇ ਅੱਠਵੇਂ ਪਾਤਸ਼ਾਹ ਮਹਾਰਾਜ ਨੂੰ ਅੰਬ ਸਾਹਿਬ ਦੇ ਨਾਂ ਤੇ ਅੱਜ ਗੁਰਦੁਆਰਾ ਦੁਨੀਆ ਦੇ ਵਿੱਚ ਪ੍ਰਚਲਿਤ ਆ। ਤੇ ਪਤਾ ਹੈ ਅੰਬ ਸਾਹਿਬ ਜਾ ਰਹੇ ਹੋ ਦਰਸ਼ਨ ਕਰਨ ਵਾਸਤੇ ਅੱਠਵੇਂ ਪਾਤਸ਼ਾਹ ਦੇ ਸਥਾਨ ਦੇ, ਇਹਦੇ ਨਜ਼ਦੀਕ ਜਿੰਨੇ ਵੀ ਅੰਬ ਲੱਗੇ ਆ ਪੁਰਾਤਨ ਭਾਈ ਕੁਰਮ ਤੋਂ ਲੈ ਕੇ, ਇਹ ਜੇ ਕਹਿ ਦਈਏ ਪੁਰਾਣੀਆਂ ਇਮਾਰਤਾਂ ਢਾਈਆਂ ਜਾ ਰਹੀਆਂ ਤੇ ਸਾਡੇ ਕੋਲੋਂ ਪੁਰਾਣੇ ਜਿਹੜੇ ਰੁੱਖ ਮਨੁੱਖ ਦੁਨੀਆ ਚੋਂ ਮਿਟਾਏ ਜਾ ਰਹੇ ਆ। ਇਹਨਾਂ ਦੇ ਵੱਲੀ ਧਿਆਨ ਕਿੰਨਾ ਕੁ ਦੇ ਰਹੀਆਂ ਸਰਕਾਰਾਂ, ਜਿਹੜੀਆਂ ਪਹਿਲਾਂ ਬੜੀਆਂ ਡੀਂਗਾਂ ਮਾਰੀਆਂ ਸੀ ਵੀ ਧੂੰਆਂ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਕਰਦਾ, ਜੇ ਰੁੱਖ ਪੱਟੇ ਗਏ ਆ ਤੇ ਇਹ ਜਿਹੜਾ ਵਾਤਾਵਰਨ ਖਰਾਬ ਹੋ ਗਿਆ। ਪਰ ਇਸ ਚੰਡੀਗੜ੍ਹ ਸ਼ਹਿਰ ਦੇ ਵਿੱਚ, ਮੋਹਾਲੀ ਦੇ ਵਿੱਚ ਬੜੇ ਬੁੱਧੀਵਾਨ ਜੀਵ ਰਹਿੰਦੇ ਆ, ਬੜੇ ਚੰਗੇ ਚੰਗੇ ਮਨੁੱਖ ਰਹਿੰਦੇ ਆ, ਚੰਗੇ ਚੰਗੇ ਅਫਸਰ ਰਹਿੰਦੇ ਆ, ਪਰ ਕਿੰਨੇ ਕੁ ਲੋਕ ਹਨ ਜਿਹੜੇ ਲੋਕ ਭਲਾਈ ਦੇ ਨਾਲ ਆਪਦੀ ਨਸਲਾਂ ਬਚਾਉਣ ਵਾਸਤੇ ਆਪਣੇ ਰੁੱਖ ਤੇ ਮਨੁੱਖ, ਜਿਨ੍ਹਾਂ ਦੀ ਗੁਰਮੁਖੋ ਪਿਆਰਿਓ ਇਹ ਧਰਤੀ ਦੀ ਸ਼ਾਨ ਹਨ। ਇਹ ਜਿਹੜੇ ਅੰਬ ਲੱਗੇ ਆ, ਅਸੀਂ 2 ਸਾਲ ਤੋਂ ਵੇਖਿਆ, ਪਹਿਲਾਂ ਕੋਈ ਇਹਨਾਂ ਨੂੰ ਨੰਬਰ ਨਹੀਂ ਸੀ ਲਾਏ, ਹੁਣ ਉਹਨਾਂ ਨੂੰ ਨੰਬਰ ਵੀ ਲਾਤੇ ਆ, ਗਿਣਤੀ 'ਚ ਕਰ ਲਏ ਆ। ਜੇ ਅੱਗੇ ਅੰਬ ਸਾਡੇ ਇੱਥੋਂ ਪੱਟੇ ਗਏ ਧਰਤੀ ਤੋਂ, ਸਾਡੇ ਤਾਂ ਉਹ ਹੀ ਘਾਟਾ ਪੂਰਾ ਨਹੀਂ ਹੋ ਰਿਹਾ। ਪਰ ਇਹ ਨਵੇਂ ਅੰਬਾਂ ਵਾਲੀ ਅਸੀਂ ਕਿਸੇ ਨੂੰ ਝਾਕਣ ਨਹੀਂ ਦਿਆਂਗੇ। ਇਹ ਮਤ ਸੋਚੋ ਇਹ ਪੱਟ ਲੈਣਗੀਆਂ ਕੰਪਨੀਆਂ, ਕੰਪਨੀਆਂ ਨੇ ਜਾਇਦਾਦ, ਕੰਪਨੀਆਂ ਬਾਹਰੋਂ ਆਈਆਂ, ਇਹ ਸਾਡਾ ਕੋਈ ਵਿਰਸਾ ਨਹੀਂ ਖਰੀਦ ਸਕਦੇ। ਇਹ ਅੰਬ ਸਾਹਿਬ ਦਾ ਗੁਰਮੁਖੋ ਪਿਆਰਿਓ ਪੂਰਾ ਵਿਰਸਾ ਹੀ ਮਿਟਾਇਆ ਜਾ ਰਿਹਾ। ਜੇ ਇੱਥੋਂ ਅੰਬ ਨਾ ਹੋਏ ਤੇ ਅੰਬ ਸਾਹਿਬ ਲੋਕਾਂ ਨੇ ਮੰਨਣਾ। ਐਵੇਂ ਕਹਿੰਦੇ ਸੀ ਵੀ ਅੰਬ ਸਾਹਿਬ ਗੁਰਦੁਆਰਾ, ਅੰਬ ਸਾਹਿਬ ਜੋ ਗੁਰਦੁਆਰਾ, ਇਹਦਾ ਇੱਕ ਕੋਈ ਇਤਿਹਾਸ ਆ। ਤੇ ਜਿਹੜੀਆਂ ਸਰਕਾਰਾਂ ਨੇ ਬੜਾ ਐਲਾਨ ਕੀਤਾ ਸੀ ਇੱਥੇ ਨੰਨੀਆਂ ਛਾਵਾਂ ਬਣਾਓ, ਪਹਿਲਾਂ ਉਹਨਾਂ ਵੀ ਕੋਈ ਕਸਰ ਨਹੀਂ ਛੱਡੀ। ਜੇ ਅੱਜ ਭਗਵੰਤ ਮਾਨ ਦੀ ਸਰਕਾਰ ਆਈ ਆ, ਇਹਨਾਂ ਅੰਬਾਂ ਤੇ ਗੁਰਮੁਖੋ ਕੰਪਨੀਆਂ ਦੇ ਜ਼ਰੀਏ ਨਿਗਾਹ ਚਲੀ ਗਈ ਅੰਬਾਂ ਤੇ। ਅਸੀਂ ਅੰਬ ਨਹੀਂ ਪੱਟਣ ਦਿਆਂਗੇ। ਸਾਰਿਆਂ ਮਨੁੱਖਾਂ ਨੂੰ, ਸੰਸਥਾਵਾਂ ਨੂੰ, ਜਿੰਨੀਆਂ ਵੀ ਲੋਕ ਭਲਾਈ ਵਾਸਤੇ ਤੁਰੀਆਂ ਹਨ, ਉਹ ਸਾਡਾ ਸਾਥ ਦਿਓ। ਭਾਈ ਸਾਹਿਬ ਪ੍ਰਧਾਨ ਨੇ ਕੁੰਭੜੇ ਵਾਲੇ ਨੇ ਗੁਰਮੁਖੋ ਤੁਹਾਨੂੰ ਇਹੀ ਬੇਨਤੀ ਕੀਤੀ ਆ ਵੀ ਸਾਰੇ ਇੱਕ ਇਕੱਤਰ ਹੋ ਗਏ, ਇਹ ਜਿਹੜਾ ਪੰਜਾਬ ਦੇ ਵਿੱਚ ਸਾਰਾ ਗੰਗਲਾ ਵਾਤਾਵਰਨ ਹੋ ਰਿਹਾ, ਇਹਨੂੰ ਸਾਫ਼ ਅਸੀਂ ਕਿਵੇਂ ਰੱਖ ਸਕਦੇ ਹਾਂ। ਜਿੰਨੇ ਵੀ ਮੋਹਾਲੀ ਦੇ ਅਫਸਰ ਆ ਉਹ ਵੀ ਇਹਦੇ ਵੱਲੇ ਧਿਆਨ ਦੇਣ, ਜਿੰਨੇ ਬੁੱਧੀਵਾਨ ਜੀਵ ਆ, ਪੜ੍ਹੇ ਲਿਖੇ ਇਨਸਾਨ ਆ, ਤੇ ਗੁਰਮੁਖੋ ਵੇਖੋ ਭਲਾ ਕਿਹੜਾ ਹਾਂ ਦੇ ਨਾਲ ਹਾਂ ਮਿਲਾਉਂਦਾ। ਤੇ ਗੁਰਮੁਖੋ ਸਾਰੇ ਹੀ ਨਾ ਤੁਸੀਂ ਇੱਕੇ ਤੱਕੜੀ ਤੇ ਤੁਲ ਜੋ।
ਸਾਰੇ ਅਸੀਂ ਦੇਸ਼ ਦੇ ਵਿੱਚ ਅੱਗ ਲਾਉਣ ਵਾਲਿਆਂ ਦੀ ਲਾਈਨ 'ਚ ਹੀ ਖੜ੍ਹੇ ਰਹੀਏ, ਕੋਈ ਬੁਝਾਉਣ ਵਾਲਿਆਂ ਦੀ ਲਾਈਨ 'ਚ ਵੀ ਆਣ ਕੇ ਖੜ੍ਹਨਾ। ਉਹਨਾਂ ਲੋਕਾਂ ਦੀ ਵੀ ਲੋੜ ਆ ਜਿਹੜੇ ਅੱਗ ਬੁਝਾਉਣ ਵਾਸਤੇ ਵੀ ਖੜ੍ਹਨ, ਦੇਸ਼ ਦਾ ਭਲਾ ਵੀ ਸੋਚਣ। ਦੇਸ਼ ਦਾ ਗੁਰਮੁਖੋ ਪਿਆਰਿਓ, ਬਹੁਤ ਜ਼ਿਆਦਾ ਹੀ ਨੁਕਸਾਨ ਹੋ ਰਿਹਾ। ਮੈਂ ਇੰਨੀਆਂ ਹੀ ਬੇਨਤੀਆਂ ਕਰਦਾ।
ਅਸੀਂ ਪਹਿਲਾਂ ਕੱਲ੍ਹ ਵੀ ਲੋਕਾਂ ਨੂੰ ਰਿਕੁਐਸਟ ਪਾਈ ਆ, ਇਸ ਮੋਹਾਲੀ 7 ਫੇਸ ਦੇ ਵਿੱਚ ਵਾਤਾਵਰਨ ਪ੍ਰੇਮੀ ਹੈਗੇ ਆ ਜਿਹੜੇ ਦਰਖਤ ਫਰੀ ਵੰਡਦੇ ਨੇ ਤੇ ਲਾਉਣ ਵਾਸਤੇ ਕਹਿੰਦੇ ਆ ਵੀ ਲੋਕਾਂ ਨੂੰ ਕਹਿੰਦੇ ਆ ਦਰਖਤ ਲਾਓ, ਪਰ ਅਫਸੋਸ ਦੀ ਗੱਲ ਆ ਕਿ ਉਹ ਸੰਸਥਾ ਦਾ ਵੀ ਕੋਈ ਬੰਦਾ ਇੱਥੇ ਨਹੀਂ ਆਇਆ ਕਿ ਜਿਹੜੇ ਲਾਉਣੇ ਕੀ ਨੇ, ਜਿਹੜੇ ਲੱਗੇ ਨੇ ਉਹਨਾਂ ਨੂੰ ਵੀ ਬਚਾ ਲਈਏ। ਇਹਨਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਇਹ ਦਰਖਤ ਜਿਹੜੇ ਨੇ ਇਹੋ ਹੀ ਆਪਣੇ ਆਕਸੀਜਨ ਦਿੰਦੇ ਨੇ, ਇਹ ਹਵਾ ਦਿੰਦੇ ਆ, ਛਾਂ ਦਿੰਦੇ ਨੇ ਔਰ ਬਾਰਿਸ਼ ਦੀ ਜਿਹੜੀ ਆ ਉਹ ਪਾਉਣ ਵਿੱਚ ਹੀ ਸਹਾਇਤਾ ਦਿੰਦੇ ਆ। ਇਸ ਲਈ ਮੈਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦਾ ਕਿ ਇਹ ਜਿਹੜੇ ਦਰਖਤ ਨੇ ਕਿਸੇ ਕਿਸਮ 'ਤੇ ਵੀ ਇਹਨਾਂ ਨੂੰ ਕੱਟਿਆ ਨਾ ਜਾਵੇ। ਜੇ ਇਹ ਦਰਖਤਾਂ ਨੂੰ ਕੋਈ ਕੱਟਣ ਆ ਗਿਆ ਤਾਂ ਮੈਨੂੰ ਇਹ ਪੱਕੀ ਉਮੀਦ ਆ ਕਿ ਉੱਥੇ ਝਗੜਾ ਹੋਣ ਦਾ ਖਤਰਾ। ਇਸ ਕਰਕੇ ਬਚਾਓ ਇਹਨਾਂ ਨੂੰ ਜਿੰਨਾ ਵੀ ਹੋ ਸਕਦਾ। ਜਿਹੜੇ ਦਰਖਤ ਨਵੇਂ ਲਾਉਣ ਵਾਲੇ ਬੰਦੇ ਨੇ ਉਹ ਵੀ ਆਉਣ ਤੇ ਇਸ ਦਰਖਤਾਂ ਨੂੰ ਬਚਾਉਣ। ਅੰਬ ਜਿਹੜਾ ਵਾ, ਅੰਬ ਸਾਹਿਬ ਗੁਰਦੁਆਰਾ, ਇਹ ਜਿਹੜਾ ਇੱਕ ਇਤਿਹਾਸਕ ਗੁਰਦੁਆਰਾ ਔਰ ਇਹ ਅੰਬਾਂ ਦੇ ਨਾਲ ਹੀ ਹੈਗਾ। ਜੇਕਰ ਅੰਬ ਹੀ ਪੁੱਟੇ ਗਏ ਤੇ ਫਿਰ ਜਿਹੜੇ ਗੁਰਦੁਆਰਾ ਸਾਰਾ ਅੰਬ ਸਾਹਿਬ ਨੂੰ ਕਿਸੇ ਨਹੀਂ ਕਹਿਣਾ। ਆਉਣ ਵਾਲੀਆਂ ਪੀੜ੍ਹੀਆਂ ਨੇ ਇਹ ਜਿਹੜਾ ਅੰਬ ਸਾਹਿਬ ਗੁਰਦੁਆਰਾ ਅੰਬਾਂ ਦੇ ਨਾਂ 'ਤੇ ਆ, ਉਹਨਾਂ ਨੇ ਕਿਹਾ ਇੱਥੇ ਅੰਬ ਤੇ ਹੈ ਹੀ ਕੋਈ ਨਹੀਂ, ਤੇ ਅੰਬ ਸਾਹਿਬ ਗੁਰਦੁਆਰੇ ਦਾ ਨਾਂ ਵੀ ਮਿਟਾਉਣ ਦੀ ਕੋਸ਼ਿਸ਼ ਜਿਹੜੀ ਆ ਹੋ ਰਹੀ ਆ।
ਕਿ ਵਾਤਾਵਰਨ ਨੂੰ ਖਰਾਬ ਕਰਨ ਵਾਲੀਆਂ ਕੋਈ ਬਹੁਤ ਜਿਹੜੀਆਂ ਹੈ ਕਿ ਕੰਪਨੀਆਂ, ਕਾਰਪੋਰੇਟ ਘਰਾਣਿਆਂ ਨੂੰ ਜਿਹੜੀ ਹੈ ਪੰਜਾਬ ਸਰਕਾਰ ਨੇ ਵੇਚੀ ਜਾ ਰਹੀ ਹੈ ਪ੍ਰੋਪਰਟੀ ਜਿਹੜੀ ਹੈ ਪੰਜਾਬ ਦੀ। ਸੋ ਅੱਜ ਜੋ ਅਸੀਂ ਸਰਦਾਰ ਕੁੰਭੜਾ ਸਾਹਿਬ ਨੇ ਮੁੱਦਾ ਚੁੱਕਿਆ ਹੈ ਕਿ ਵਾਤਾਵਰਨ ਬਚਾਉਣ ਲਈ ਅਸੀਂ ਸਾਰੇ ਤਤਪਰ ਹਾਂ। ਮੋਹਾਲੀ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ NGOs ਕੰਮ ਕਰਦੀਆਂ ਨੇ। ਮੈਂ ਜਿੱਥੇ ਉਹਨਾਂ ਨੂੰ ਬੇਨਤੀਆਂ ਕਰਦਾ ਕਿ ਜਿੱਥੇ ਪਾਣੀ ਨੂੰ ਬਚਾਉਣਾ ਹੈ, ਕੁੱਖ ਨੂੰ ਬਚਾਉਣਾ ਹੈ, ਰੁੱਖ ਨੂੰ ਬਚਾਉਣਾ ਹੈ, ਉੱਥੇ ਦਰਖਤ ਨੂੰ ਬਚਾਉਣਾ ਅਤੀ ਜ਼ਰੂਰੀ ਹੈ। ਸਾਥੀਓ, ਆਪ ਜੀ ਨੂੰ ਪਤਾ ਹੋਵੇਗਾ ਕਿ ਕੁਝ ਸਮਾਂ ਪਹਿਲਾਂ ਇੱਕ ਕਰੋਨਾ ਬਿਮਾਰੀ ਆਈ ਸੀ। ਵੱਡੇ ਵੱਡੇ PGI, ਵੱਡੇ ਵੱਡੇ ਏਮਸ, ਦੁਨੀਆ ਦੇ ਵੱਡੇ ਵੱਡੇ ਹਸਪਤਾਲ ਫੇਲ ਹੋ ਗਏ ਸੀ। ਆਕਸੀਜਨ ਦੇ ਹਸਪਤਾਲ ਜੋ ਮਰੀਜ਼ਾਂ ਦੀ ਦੇਖਭਾਲ ਕਰਦੇ ਸੀ, ਡਾਕਟਰ ਵੀ ਤਾਂ ਹੀ ਮਰੀਜ਼ ਨੂੰ ਬਚਾ ਸਕਦੇ ਨੇ ਜੇ ਆਕਸੀਜਨ ਹੋਏਗੀ, ਬਾਕੀ ਸਾਜ਼ੋ ਸਮਾਨ ਹੋਵੇਗਾ। ਸਾਥੀਓ, ਤੁਹਾਨੂੰ ਪਤਾ ਹੋਊਗਾ ਲਾਸ਼ਾਂ ਗਿਣੀਆਂ ਨਹੀਂ ਸੀ ਗਈਆਂ। ਆਲ ਇੰਡੀਆ ਲੈਵਲ 'ਤੇ, ਸੰਸਾਰ ਦੇ ਭਰ ਦੇ ਵਿੱਚ ਔਰ ਪੰਜਾਬ ਦੇ ਵਿੱਚ ਮਾਵਾਂ ਨੇ ਪੁੱਤ ਨਹੀਂ ਸੀ ਪਛਾਣੇ। ਕਿਉਂ?
ਕਿਉਂਕਿ ਆਕਸੀਜਨ ਦੀ ਘਾਟ ਹੋ ਗਈ ਸੀ ਇਸ ਸੰਸਾਰ ਦੇ ਵਿੱਚ। ਸਾਥੀਓ, ਹੁਣ ਜਿਹੜਾ ਸਰਦਾਰ ਕੁੰਭੜਾ ਸਾਹਿਬ ਨੇ ਇਹ ਮੁੱਦਾ ਉਠਾਇਆ, ਬਹੁਤ ਸੈਂਸਿਟਿਵ ਹੈ। ਪੰਜਾਬ ਸਰਕਾਰ ਨੂੰ ਬਹੁਤ ਜਲਦੀ ਧਿਆਨ ਦੇ ਕੇ ਇਹ ਜਿਹੜੀ ਅੰਬਾਂ ਦੀ ਔਰ ਜਾਂ ਬਾਕੀ ਹੋਰ ਦਰਖਤਾਂ ਦੀ ਕਟਾਈ ਕਰਨ ਵਾਸਤੇ ਸਰਕਾਰ ਤੁਲੀ ਹੋਈ ਹੈ, ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਵੱਲ ਤੁਰੀ ਹੋਈ ਹੈ, ਉਸ ਨੂੰ ਅਸੀਂ ਸਰਦਾਰ ਕੁੰਭੜਾ ਸਾਹਿਬ ਦਾ ਪੂਰਾ ਸਾਥ ਦੇਵਾਂਗੇ। ਵੱਧ ਤੋਂ ਵੱਧ ਅਸੀਂ ਜਿਹੜੀ ਜਨਤਾ ਨੂੰ ਜੋੜ ਕੇ ਸਰਕਾਰ ਨੂੰ ਮਜਬੂਰ ਕਰ ਦਿਆਂਗੇ ਕਿ ਇਹ ਜੇ ਦਰਖਤ ਨਾ ਕੱਟੇ ਜਾਣ। ਸਾਡੀ ਇਹੋ ਸਰਕਾਰ ਨੂੰ ਬੇਨਤੀ ਹੈ ਕਿ ਜੇ ਪੰਜਾਬ ਬਚਾਉਣਾ ਹੈ ਤਾਂ ਸਾਨੂੰ ਦਰਖਤ ਬਚਾਉਣੇ ਪੈਣਗੇ।